ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ channel Punjabi toor family vlog ਤੇ ਬਹੁਤ ਬਹੁਤ ਸਵਾਗਤ ਹੈ। ਪਲੀਜ਼ ਤੁਸੀਂ ਚੈਨਲ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਵਾਂ ਚੈਨਲ ਹੈ, ਪਲੀਜ਼ ਸਪੋਰਟ ਜ਼ਰੂਰ ਕਰਿਓ। ਵੀਡੀਓ ਲੱਗੀ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਤੁਹਾਡੇ ਕਮੈਂਟਾਂ ਦੇ ਦੇ ਨਾਲ ਹਨਾ ਵੀਡੀਓ ਬਣਾਉਣ ਨੂੰ ਬਹੁਤ ਜ਼ਿਆਦਾ ਜੀ ਕਰਦਾ ਗਾ। ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਹੋ ਜਦੋਂ। ਤੇ ਅੱਜ ਹੈਗੀ ਦਿਨ ਸੋਮਵਾਰ ਤੇ ਸਵੇਰ ਦੇ ਅੱਠ ਵੱਜ ਗਏ ਨੇ ਤੇ ਆਪਣੇ ਜਾਊਗੀ ਕਬਾਈਨ, ਕਿਉਂਕਿ ਕਾਫੀ ਲੇਟ ਹੋ ਗਿਆ ਪਹਿਲੀ। ਮੌਸਮ ਜਿਹੜਾ ਪਰਸੋਂ ਵੀ ਮੀਂਹ ਪੈ ਗਿਆ ਸੀਗਾ ਤੇ ਮੌਸਮ ਖਰਾਬ ਹੋਣ ਕਰਕੇ ਜਿਹੜੀ ਆਪਣੀ ਕਣਕ ਦੀ ਵਾਢੀ ਬਹੁਤ ਜ਼ਿਆਦਾ ਲੇਟ ਹੋ ਗਈ ਇਸ ਵਾਰ। ਦਸ ਦਿਨਾਂ ਦਾ ਕੰਮ ਉਹ ਪੰਦਰਾਂ ਦਿਨਾਂ ਵਿੱਚ ਨਿਬੜੂਗਾ। ਦੋ ਦਿਨ ਸੁੱਕਾ ਰਹਿੰਦਾ, ਤੀਏ ਦਿਨ ਫੇਰ ਮੀਂਹ ਪੈ ਜਾਂਦਾ ਤੇ ਜਿਹੜੀ ਤੂੜੀ ਦੀਆਂ ਮਸ਼ੀਨਾਂ ਨੇਗੀਆਂ ਉਹ ਵੀ ਖੜ੍ਹ ਜਾਂਦੀਆਂ ਨੇਗੀਆਂ ਫਿਰ ਜਦੋਂ ਮੌਸਮ ਥੋੜ੍ਹੀਆਂ ਕਣੀਆਂ ਲੱਗ ਜਾਂਦੀਆਂ ਨੇਗੀਆਂ ਤੇ ਫਸਲਾਂ ਦਾ ਨੁਕਸਾਨ ਬਹੁਤ ਹੋ ਜਾਂਦਾ। ਕਈ ਥਾਂ ਅੱਗ ਵੀ ਲੱਗ ਗਈ ਹੈਗੀ, ਜਿਵੇਂ ਸਾਡੇ ਇੱਥੇ ਨੇੜੇ ਨਕਟੇ ਚੱਠੇ, ਉੱਥੇ ਤਿੰਨ ਚਾਰ ਕਿਲੋਮੀਟਰ ਤੇ ਕਾਫੀ ਜਿਹੜੀ ਕਣਕ ਨੂੰ ਅੱਗ ਲੱਗ ਗਈ, ਖੜ੍ਹੀ ਕਣਕ ਨੂੰ, ਤਿੰਨ ਚਾਰ ਕਿੱਲੇ ਕਣਕ ਦੇ ਮੱਚ ਗਏ ਤੇ ਬਾਕੀ ਜਿਹੜਾ ਲਾਂਗਾ ਸੀਗਾ, ਵੱਢੀ ਹੋਈ ਕਣਕ ਸੀ, ਉਹ ਵੀ ਕਾਫੀ ਉਹ ਵੀ ਕਾਫੀ ਨੁਕਸਾਨ ਹੋ ਗਿਆ ਹੈਗਾ ਤੇ ਕਾਫੀ ਲਾਂਗਾ ਮੱਚ ਗਿਆ। ਇਹ ਵੀ ਦੇਖ ਕੇ ਆਏ ਸੀ ਕੱਲ੍ਹ, ਕਹਿੰਦੇ ਕਾਫੀ ਨੁਕਸਾਨ ਹੋ ਗਿਆ ਤੇ ਬਾਰਾਂ ਇੱਕ ਵਜੇ ਜਿਹੜੀ ਅੱਗ ਲੱਗੀ ਸੀਗੀ ਤੇ ਅੱਗ ਦੀ ਜਿਹੜੀ ਲਪਟਾਂ ਨੇਗੀਆਂ, ਧੂੰਆਂ ਸੀ ਉਹ ਤੱਕ ਸਾਡੇ ਘਰ ਤੱਕ, ਕਾਫੀ ਜਿਹੜਾ ਨੁਕਸਾਨ ਹੋ ਗਿਆ। ਪਤਾ ਨਹੀਂ ਠੇਕੇ ਤੇ ਲਈ ਸੀ ਵਾਲੇ ਜਾਂ ਆਪਦੀ ਨਾ, ਨੁਕਸਾਨ ਤਾਂ ਨੁਕਸਾਨ ਹੀ ਹੈਗਾ ਤੇ ਨੁਕਸਾਨ ਹੀ ਆ, ਠੇਕੇ ਤੇ ਲਈ ਭਾਵੇਂ ਆਪਣੀ ਹਨਾ, ਆਪਾਂ ਪੁੱਤਾਂ ਵਾਂਗੂ ਜਿਹੜੀ ਛੇ ਮਹੀਨੇ ਫਸਲ ਨੂੰ ਪਾਲਦੇ ਹੈਗੇ ਤੇ ਆਪਾਂ ਨੇ ਸੌ ਸੌ ਜਿਹੜੇ ਕੰਮ ਵਿੱਢੇ ਹੁੰਦੇ ਨੇ ਫਸਲ ਦੇ ਸਿਰ 'ਤੇ, ਸੌ ਆਪਣੇ ਕਿਸਾਨਾਂ ਦੀਆਂ ਉਮੀਦਾਂ ਹੁੰਦੀਆਂ ਨੇਗੀਆਂ ਤੇ ਕਾਫੀ ਬਹੁਤ ਜ਼ਿਆਦਾ ਕਹਿੰਦਾ ਮਨ ਦੇਖ ਕੇ ਕਹਿੰਦੇ ਬਹੁਤ ਖਰਾਬ ਹੋਇਆ। ਕਰਨਵੀਰ ਵੀ ਗਿਆ ਸੀਗਾ ਨਾਲ, ਕਹਿੰਦਾ ਮੰਮਾ ਉੱਥੇ ਇੰਨੀ ਦੀ ਬਹੁਤ ਜ਼ਿਆਦਾ ਕਣਕ ਜਿਹੜੀ ਖੜ੍ਹੀ ਹੈ ਦੇਖੀ ਨਹੀਂ ਜਾ ਰਹੀ ਸੀਗੀ, ਜਿਹੜੀ ਸਾਰੀ ਖੜ੍ਹੀ ਕਣਕ ਮੱਚ ਗਈ ਹੈਗੀ। ਬਸ ਐਵੇਂ ਡਰ ਲੱਗਦਾ ਗਾ ਹਨਾ। ਅਸੀਂ ਇਹਨੂੰ ਕਿਹਾ ਵੀ ਜਲਦੀ ਵਢਾ ਦਿਓ ਹਨਾ। ਜਦੋਂ ਅੱਗ ਸੁਣਿਆ ਵੀ ਅਨਾਉਂਸਮੈਂਟ ਹੋਈ ਗੁਰਦੁਆਰਾ ਸਾਹਿਬ ਵੀ ਅੱਗ ਲੱਗ ਗਈ ਆ ਤੇ ਇੱਕ ਲਖਤ ਦਿਲ ਐਵੇਂ ਹੋਣ ਲੱਗ ਗਿਆ ਵੀ ਜਿਵੇਂ ਜਿਵੇਂ ਇੱਥੇ ਅੱਗ ਲੱਗੀ ਹੁੰਦੀ, ਕਿਉਂਕਿ ਸਾਡੇ ਨੇੜੇ ਤੂੜੀ ਮਸ਼ੀਨ ਚੱਲ ਰਹੀ ਸੀਗੀ ਤੇ ਐਵੇਂ ਹੋ ਗਿਆ ਵੀ ਕਿੱਥੇ ਲੱਗ ਗਈ ਅੱਗ ਤੇ ਭੱਜ ਕੇ ਬਾਹਰ ਨਿਕਲੇ ਤਾਂ ਉੱਥੇ ਕਾਫੀ ਇਕੱਠ ਹੋ ਗਿਆ ਸੀਗਾ। ਪਰ ਜਿਹੜਾ ਅੱਗ 'ਤੇ ਕਾਬੂ ਛੇਤੀ ਪਾ ਲਿਆ ਸੀਗਾ, ਜ਼ਿਆਦਾ ਹਵਾ ਵੀ ਨਹੀਂ ਚੱਲਦੀ ਸੀਗੀ। ਜੇ ਹਵਾ ਚੱਲੀ ਫਿਰ ਤਾਂ ਪਤਾ ਨਹੀਂ ਕਿੱਥੇ ਜਾ ਕੇ ਰੁਕਦੀ ਅੱਗ, ਉਹ ਹਵਾ ਨਹੀਂ ਚੱਲਦੀ ਸੀਗੀ ਇੰਨੀ। ਚਲੋ ਜੀ ਆਪਾਂ ਬਾਹਰ ਦੇਖਦੇ ਹਾਂ ਕੰਬਾਈਨ ਆ ਗਈ ਜਾਂ ਨਾ ਆ ਗਈ, ਤੇ ਉਸ ਤੋਂ ਬਾਅਦ ਦੇਖਦੇ ਹਾਂ। ਪਹਿਲਾਂ ਹੋਊਗੀ ਹਰਮਨ ਕੇ ਵੱਢੂਗੀ, ਉਸ ਤੋਂ ਬਾਅਦ ਲੱਗੂਗੀ ਸਾਡੇ ਵੱਢਣ। ਤੇ ਚਲੋ ਬਾਹਰ ਚੱਲਦੇ ਹਾਂ, ਬਾਹਰ ਦਾ ਦਿਖਾਉਣੇ ਆ ਵੀ। ਮੇਰੇ ਖਿਆਲ ਕੰਬਾਈਨ ਜਿਹੜੀ ਆਪਣੀ ਆ ਗਈ ਹੈਗੀ।
ਇੱਥੇ ਮੈਂ ਆਵਾਜ਼ ਸੀ ਜਿਹੜੀ ਰੀਲ ਬੰਦ ਕਰਤੀ ਸੀ, ਕਿਉਂਕਿ ਜਿਹੜੇ ਕੰਬਾਈਨ 'ਤੇ ਮਿਊਜ਼ਿਕ ਲੱਗ ਰਿਹਾ ਸੀਗਾ, ਕਈ ਵਾਰ ਕਾਪੀਰਾਈਟ ਵੀ ਆ ਜਾਂਦਾ ਹੁੰਦਾ ਗਾ। ਅਤੇ ਕਾਫੀ ਦੂਰ ਆ ਕੰਬਾਈਨ ਇਹ ਤਾਂ, ਪਰ ਮਿਊਜ਼ਿਕ ਸੁਣਦਾ ਸੀ ਵਿੱਚ, ਇਸ ਕਰਕੇ ਜਿਹੜੀ ਵੋਲੀਅਮ ਆ ਮੈਂ ਉਹ ਮੈਂ ਬੰਦ ਕਰਤੀ ਸੀਗੀ। ਅਤੇ ਹਰਮਨ ਕੇ ਵੱਢਣ ਲੱਗੀ ਇੱਥੇ, ਅਤੇ ਉਸ ਤੋਂ ਬਾਅਦ ਫਿਰ ਵੱਢੂਗੀ ਆਪਣੇ। ਅਤੇ ਇੱਕ ਖੇਤ ਇਹਨਾਂ ਦਾ ਪਹਿਲਾਂ ਵੱਢਤਾ ਸੀਗਾ ਅਤੇ ਦੋ ਰਹਿੰਦੇ ਨੇਗੇ, ਅਤੇ ਫਿਰ ਉਸ ਤੋਂ ਬਾਅਦ ਆਪਣੇ ਲੱਗ ਜੂਗੀ ਵੱਢਣ। ਅਤੇ ਬਾਰਾਂ ਵਜੇ ਤੱਕ, ਸ਼ਾਇਦ ਇੱਕ ਵਜੇ ਤੱਕ ਜਿਹੜਾ ਕੰਮ ਆਪਣਾ ਨਿਬੜ ਜੂਗਾ ਵੱਢਣ ਦਾ। ਅਤੇ ਉਹ ਕੋਠੀਆਂ ਸਾਹਮਣੇ ਦਿਖ ਰਹੇ ਨੇ, ਉਸ ਤੋਂ ਲਵੀ ਹੈਗਾ ਆਪਣਾ ਖੇਤ, ਬਸ ਇੱਥੇ ਦੀ ਚਲੀ ਜਾਊਗੀ। ਇੱਧਰ ਕਰਨ ਵੀ ਦੇਖੋ ਐਨਕਾਂ ਲਾਈ ਫਿਰਦਾ, ਇਹਨੂੰ ਬਹੁਤ ਜ਼ਿਆਦਾ ਸ਼ੌਂਕ ਆ ਕਣਕ ਵਢਾਉਣ ਦਾ। ਇਹ ਸਾਰੀ ਹਰਮਨ ਕਣਕ ਹੀ ਵਢਾਉਂਦਾ ਗਾ, ਕਹਿੰਦਾ ਮੇਰੀ ਜ਼ਿੰਮੇਵਾਰੀ ਆ, ਵੀਰ ਦਾ ਵਗ ਗਿਆ ਬਾਹਰੇ, ਕਣਕ ਵਢਾਉਣ ਦੀ ਜਿਹੜੀ ਜ਼ਿੰਮੇਵਾਰੀ ਮੇਰੀ ਆ। ਉਹ ਮੇਰੇ ਖਿਆਲ ਪੜ੍ਹਦਾ ਤਾਂ ਇਹੀ ਜਿਹੀ ਪੜ੍ਹੂਗਾ, ਇਹਨੂੰ ਬਸ ਖੇਤੀ ਦੀ ਸ਼ੌਂਕ ਜ਼ਿਆਦਾ ਆ, ਟਰੈਕਟਰ ਦਾ, ਕੰਬਾਈਨਾਂ ਦਾ। ਲਓ ਜੀ, ਟਰਾਲੀ ਇੱਥੇ ਜਿਹੜੀ ਭਰ ਕੇ ਆ ਗਈ ਹੈਗੀ। ਅਤੇ ਇੱਥੇ ਉਤਾਰ ਕੇ ਨਾਲ ਦੀਆਂ ਢੋਲਾਂ 'ਚ ਪਾ ਦੇਣਗੇ। ਉਹ ਕੇਂਦਰ ਟਰਾਲੀ ਜਿਹੜੀ ਵੜਦੀ ਨਹੀਂ ਹੈਗੀ ਪਿੱਛੋਂ ਦੀ, ਖੇਤ ਦੇ ਪਿੱਛੋਂ ਦੀ, ਅਤੇ ਨਾਲ ਦੀ ਨਾਲ ਢੋਲਾਂ 'ਚ ਪਾ ਦੇਣਗੇ। ਅਤੇ ਜਿਹੜੀ ਕੰਬਾਈਨ ਹੁਣ ਆਪਣੀ ਚਲੀ ਗਈ ਹੈਗੀ, ਬਸ ਟਰਾਲੀ ਵਿਹਲੀ ਹੋ ਕੇ ਫਿਰ ਆਪਣੀ ਕਣਕ ਜਿਹੜੀ ਪਾ ਲਿਆਉਣਗੇ। ਕਹਿੰਦੇ ਹੋਣਗੇ ਉਧਰ ਕਰਨ ਵੀ ਲੱਗਿਆ ਹੋਇਆ, ਉੱਪਰ ਚੜ੍ਹਿਆ ਬੈਠਾ ਵੀ। ਲਓ ਜੀ, ਸਾਰੇ ਜਿਹੜੇ ਖੇਤ ਆਪਣਾ ਵਿਹਲਾ ਹੋ ਗਿਆ, ਕਣਕ ਜਿਹੜੀ ਸਾਰੀ ਵੱਢੀ ਗਈ ਹੈਗੀ। ਕਣਕ ਹੀ ਸਾਰੀ ਵੱਢੀ, ਆਪਣੇ ਨੇੜੇ ਖੇਤ ਨੇ ਸਾਰੇ ਉਹਨਾਂ ਦੀ ਵੱਢੀ ਗਈ, ਅਤੇ ਆਪਣੀ ਵੀ ਸਾਰੀ ਚਲੀ ਗਈ, ਤਾਂ ਆਪਣੀ ਵੀ ਵੱਢ ਦਿੱਤੀ ਸਾਰੀ। ਕੰਮ ਜਿਹੜਾ ਸੁੱਖ ਸਾਂਦ ਨਾਲ ਨਿਬੜ ਗਿਆ ਹੈਗਾ। ਬਹੁਤ ਜ਼ਿਆਦਾ ਮੌਸਮ ਖਰਾਬ ਸੀ, ਜਿਹੜਾ ਟਾਈਮ ਫਸਲ ਨਹੀਂ ਘਰੇ ਹੁੰਦੀ ਉਹਨਾਂ ਟਾਈਮ ਟੈਨਸ਼ਨ ਬਹੁਤ ਹੁੰਦੀ ਹੈਗੀ ਕਿਸਾਨ ਨੂੰ। ਵਾਹਿਗੁਰੂ ਕਰੇ ਪੰਜ ਸੱਤ ਦਿਨ ਹੋਰ ਸੁੱਖ ਸਾਂਦ ਨਾਲ ਲੱਗ ਜਾਣ, ਮੌਸਮ ਠੀਕ ਰਹੇ। ਲਓ ਜੀ, ਕਣਕ ਆਪਣੇ ਘਰੇ ਉਤਾਰ ਦਿੱਤੀ ਸਾਰੀ। ਅਤੇ ਮੱਖੀ ਬਹੁਤ ਜ਼ਿਆਦਾ ਇਸ ਵਾਰ ਕਣਕ ਵਿੱਚ, ਕਿਉਂਕਿ ਸਲਾਬ ਜ਼ਿਆਦਾ ਸੀ ਨਾ ਕਣਕ ਦੇ ਵਿੱਚ। ਵੀਡੀਓ ਵੀ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਅਤੇ ਸੁੱਖ ਸਾਂਦ ਨਾਲ ਆਪਣੀ ਕਣਕ ਘਰੇ ਆ ਗਈ ਹੈਗੀ, ਬਹੁਤ ਜ਼ਿਆਦਾ ਟੈਨਸ਼ਨ ਹੋ ਗਈ ਸੀ। ਅਤੇ ਵਾਹਿਗੁਰੂ ਸਾਰੇ ਭੈਣ ਭਾਈਆਂ ਜਿਹੜਾ ਕੰਮ ਸਾ ਜਲਦੀ ਨਿਬੜ ਜੇ ਸੁੱਖ ਸਾਂਦ ਦੇ ਨਾਲ, ਅਤੇ ਕਿਉਂਕਿ ਮੀਂਹ ਪੱਚੀ ਤਰੀਕ ਤੱਕ ਦੱਸਿਆ, ਪੱਚੀ ਛੱਬੀ ਤੱਕ। ਅਤੇ ਜਿਹੜਾ ਆਪਾਂ ਜਿਹੜਾ ਵਾਢੀ ਦਾ ਕੰਮ ਜਲਦੀ ਨਿਬੜ ਜੇ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਾਏ।